ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਨਾ ਇੱਕ ਜਨਵਰੀ ਤੋਂ ਜੁਆਇਨਿੰਗ ਹੈ ਸਾਡੀ, ਸਾਡੀ ਢਾਈ ਮਹੀਨੇ ਦੀ ਤਨਖਾਹ ਆਈ ਹੈ, ਉਹ ਵੀ ਸਾਨੂੰ ਰੈਗੂਲਰ ਨਹੀਂ ਆਈਗੀ। ਵੀ ਜਿਵੇਂ ਸਾਨੂੰ ਮਹੀਨੇ ਤੋਂ ਮਹੀਨੇ ਤਨਖਾਹ ਆਉਣੀ ਚਾਹੀਦੀ ਸੀ, ਪਰ ਸਾਨੂੰ ਆਈ ਨਹੀਂ ਗੀ। ਉਹ ਵੀ ਸਾਨੂੰ ਮਈ ਤੇ ਜੂਨ ਦੇ ਵਿੱਚ ਜਾ ਕੇ ਮਿਲੀ ਆ। ਤਾਂ ਕਰਕੇ ਅਸੀਂ ਉਸ ਚੱਕਰ ਦੇ ਵਿੱਚ ਅਸੀਂ ਕਿਹਾ ਚਲੋ ਅਹ ਜਿਹੜੀਆਂ ਪਿਛਲੀਆਂ ਤਨਖਾਹਾਂ ਸਾਡੀਆਂ ਉਹ ਵੀ ਲੇਟ ਆਈਆਂ, ਕੀ ਪਤਾ ਇਹ ਵੀ ਲੇਟ ਆ ਜਾਣ। ਪਰ ਇਹਦੇ ਚੱਕਰ ਦੇ ਵਿੱਚ ਅਸੀਂ ਲੇਟ ਤੇ ਲੇਟ ਦੇ ਚੱਕਰ ਦੇ ਵਿੱਚ ਅਸੀਂ ਛੇ ਮਹੀਨੇ ਹੋ ਗਏ ਆ, ਪੰਜ ਮਹੀਨੇ ਸਾਨੂੰ ਤਨਖਾਹ ਨਹੀਂ ਆਈ ਸਰ ਸਾਡੀ। ਅਸੀਂ ਤਾਂ ਕਰਕੇ ਧਰਨੇ ਤੇ ਬੈਠੇ।
ਸਾਡਾ ਹੱਕ, ਸਾਡਾ ਹੱਕ।
ਹਾਂਜੀ, ਅਸੀਂ ਸਾਰਿਆਂ ਨੂੰ ਮਿਲੇ, ਗੱਲ ਸੁਣ ਲੈਂਦੇ, ਪਰ ਕਹਿ ਦਿੰਦੇ ਆ ਦੋ ਦਿਨ ਲੱਗ ਜਾਣਗੇ, ਤਿੰਨ ਦਿਨ ਲੱਗ ਜਾਣਗੇ। ਆ ਦੋ ਤਿੰਨ ਦਿਨ ਤੋਂ ਵੀ ਵੱਧ ਹੋ ਚੁੱਕੀ ਹੈ। ਉਹਨਾਂ ਨੇ ਕਿਹਾ ਬਸ ਕੋਈ ਨਾ, ਤੁਹਾਡਾ ਕੰਮ ਹੋ ਜਾਊਗਾ, ਦੋ ਦਿਨ ਲੱਗ ਜਾਣਗੇ, ਪਰ ਹਜੇ ਤੱਕ ਕੁਝ ਨਹੀਂ ਹੋਇਆ।
ਚੋਰ ਹੈ। ਸਾਡੀਆਂ ਮੰਗਾਂ, ਸਾਡੀਆਂ ਤਨਖਾਹਾਂ।
ਸਰ, ਸਾਨੂੰ ਪੰਜ ਮਹੀਨਿਆਂ ਤੋਂ ਪੇ ਨਹੀਂ ਮਿਲ ਰਹੀ, ਜਿਸ ਕਰਕੇ ਅਸੀਂ ਇੱਥੇ ਬੈਠੇ ਹਾਂ, ਧਰਨੇ ਲਾ ਰਹੇ ਹਾਂ ਜੀ। ਪੰਦਰਾਂ ਦਿਨ ਹੋ ਗਏ, ਅਸੀਂ ਕੰਮ ਵੀ ਛੱਡਿਆ ਹੈ। ਰੋਜ਼ਾਨਾ ਘਰੋਂ ਆ ਜਾਈਦਾ ਹੈ ਜੀ, ਇੱਥੇ ਬੈਠ ਕੇ ਚਲੇ ਜਾਈਦਾ ਹੈ। ਸਾਨੂੰ ਕੋਈ ਵੀ ਕਿਸੇ ਦੀ ਗੱਲ ਦਾ ਕੋਈ ਵੀ ਯਕੀਨ ਨਹੀਂ ਹੈਗਾ ਗਾ ਵੀ ਸਾਨੂੰ ਪ੍ਰੋਪਰ ਦੇਣਗੇ ਪੇ ਜਾਂ ਨਹੀਂ ਦੇਣਗੇ। ਸਰ, ਅਗਲਾ ਸਾਡਾ ਸਟੈਪ ਇਹ ਹੋਊਗਾ, ਫਿਰ ਅਸੀਂ ਨਾਲ ਯੂਨੀਅਨ ਇਕੱਠੀ ਕਰਾਂਗੇ।
ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਹੱਕ।
ਮੇਰਾ ਨਾਮ ਅਮਨਦੀਪ ਕੌਰ ਹੈ ਸਰ। ਮੈਂ ਇੱਥੇ H M I S project ਦੇ ਅਧੀਨ, ਪਾਇਲਟ ਪ੍ਰੋਜੈਕਟ ਦੇ ਅਧੀਨ ਅਸੀਂ ਰੱਖੇ ਗਏ ਸੀ। ਇੱਥੇ ਮੇਰਾ ਅਹੁਦਾ ਹੀ ਕੰਪਿਊਟਰ ਆਪਰੇਟਰ, ਮੇਰੀ ਓ ਪੀ ਡੀ ਦੇ ਵਿੱਚ ਡਿਊਟੀ ਹੁੰਦੀ ਹੈ ਸਰ। ਸਾਨੂੰ ਨਾ ਇੱਕ ਜਨਵਰੀ ਤੋਂ ਜੁਆਇਨਿੰਗ ਹੈ ਸਾਡੀ, ਸਾਡੀ ਢਾਈ ਮਹੀਨੇ ਦੀ ਤਨਖਾਹ ਆਈ ਹੈ, ਉਹ ਵੀ ਸਾਨੂੰ ਰੈਗੂਲਰ ਨਹੀਂ ਆਈਗੀ। ਵੀ ਜਿਵੇਂ ਸਾਨੂੰ ਮਹੀਨੇ ਤੋਂ ਮਹੀਨੇ ਤਨਖਾਹ ਆਉਣੀ ਚਾਹੀਦੀ ਸੀ, ਪਰ ਸਾਨੂੰ ਆਈ ਨਹੀਂ ਗੀ। ਉਹ ਵੀ ਸਾਨੂੰ ਮਈ ਤੇ ਜੂਨ ਦੇ ਵਿੱਚ ਜਾ ਕੇ ਮਿਲੀ ਹੈ। ਤਾਂ ਕਰਕੇ ਅਸੀਂ ਉਸ ਚੱਕਰ ਦੇ ਵਿੱਚ ਅਸੀਂ ਕਿਹਾ ਚਲੋ ਅਹ ਜਿਹੜੀਆਂ ਪਿਛਲੀਆਂ ਤਨਖਾਹਾਂ ਸਾਡੀਆਂ ਉਹ ਵੀ ਲੇਟ ਆਈਆਂ, ਕੀ ਪਤਾ ਇਹ ਵੀ ਲੇਟ ਆ ਜਾਣ। ਪਰ ਇਹਦੇ ਚੱਕਰ ਦੇ ਵਿੱਚ ਅਸੀਂ ਲੇਟ ਤੇ ਲੇਟ ਦੇ ਚੱਕਰ ਦੇ ਵਿੱਚ ਅਸੀਂ ਛੇ ਮਹੀਨੇ ਹੋ ਗਏ ਆ, ਪੰਜ ਮਹੀਨੇ ਸਾਨੂੰ ਤਨਖਾਹ ਨਹੀਂ ਆਈ ਸਰ ਸਾਡੀ। ਅਸੀਂ ਤਾਂ ਕਰਕੇ ਧਰਨੇ ਤੇ ਬੈਠੇ ਹਾਂ। ਸਰ, ਕੀ ਪਤਾ ਜੀ ਉਹਨਾਂ ਨੂੰ ਹੁਣ ਸਾਡੀਆਂ ਤਨਖਾਹਾਂ ਅਸੀਂ ਛੇ ਪੰਜ ਮਹੀਨੇ ਹੋ ਗਏ ਆ ਤੁਹਾਡੇ ਸਾਹਮਣੇ, ਅਸੀਂ ਪੰਦਰਾਂ ਦਿਨ ਤਾਂ ਹੁਣ ਇੱਥੇ ਸਾਨੂੰ ਧਰਨੇ ਤੇ ਬੈਠਿਆਂ ਨੂੰ ਹੀ ਹੋ ਗਏ ਆ, ਪਰ ਸਾਡੀ ਤਨਖਾਹ ਦਾ ਹਜੇ ਤੱਕ ਵੀ ਕੋਈ ਹੱਲ ਨਹੀਂ। ਹਜੇ ਵੀ ਸਾਨੂੰ ਕਹਿ ਦਿੰਦੇ ਵੀ ਕੋਈ ਨਹੀਂ, ਕਰ ਦਿੰਦੇ ਆ, ਕਰ ਦਿੰਦੇ ਆ। ਅਸੀਂ ਐਮਐਲਏ ਸਾਹਿਬ ਕੋਲ ਗਏ, ਉਹਨਾਂ ਨੇ ਉੱਪਰ ਫੋਨ ਕੀਤਾ, ਕਹਿੰਦੇ ਕੋਈ ਨਹੀਂ, ਅਸੀਂ ਸੈਸ਼ਨ ਤੇ ਜਾਣਾ, ਥੋੜਾ ਉਧਰੋਂ ਆ ਕੇ ਫਿਰ ਗੱਲ ਕਰਦੇ ਆ। ਸਪੀਕਰ ਸਾਹਿਬ ਨਾਲ ਮਿਲੇ, ਉਹ ਵੀ ਕਹਿ ਦਿੰਦੇ, ਉਹਨੂੰ ਤਾਂ ਸਾਨੂੰ ਬਹੁਤ ਟਾਈਮ ਹੋ ਗਿਆ, ਪੰਦਰਾਂ ਧਰਨਾ ਲਾਉਣ ਤੋਂ ਪਹਿਲਾਂ ਦੇ ਮਿਲੇ ਹੋਏ ਸਰ ਉਹਨਾਂ ਨੂੰ ਤਾਂ ਅਸੀਂ, ਪਰ ਉਹਨਾਂ ਨੇ ਵੀ ਸਾਡੀ ਗੱਲ ਦੀ ਸੁਣਵਾਈ ਨਹੀਂ ਕੀਤੀ ਉਹਨਾਂ ਨੇ। ਸਰ, ਹੁਣ ਕਹਿ ਰਹੇ ਆ ਵੀ ਉਹਨਾਂ ਨੇ ਉੱਪਰ ਗੱਲ ਕੀਤੀ ਸੀ, ਕਹਿੰਦੇ ਬਜਟ ਪਾਸ ਹੋ ਗਿਆ ਪਰ ਸਰਕਾਰ ਕੋਲੇ ਪੈਸਾ ਹੈ ਨਹੀਂ। ਫਿਰ ਜਦੋਂ ਸਰਕਾਰ ਕੋਲੇ ਪੈਸਾ ਹੀ ਨਹੀਂ, ਫਿਰ ਸਰ ਪ੍ਰੋਜੈਕਟ ਚਾਲੂ ਹੀ ਕਿਉਂ ਕੀਤੇ ਆ, ਜਦੋਂ ਪਹਿਲਾਂ ਹੀ ਸਰਕਾਰ ਨੂੰ ਪਤਾ ਸੀ ਸਾਡੇ ਕੋਲ ਪੈਸਾ ਹੈ ਨਹੀਂਗਾ? ਜਦੋਂ ਤੁਸੀਂ ਅਸੀਂ ਹੁਣ ਆਪਦੇ ਪੁਰਾਣੇ ਕੰਮ ਕਰਕੇ ਵੀ ਲੱਗ ਛੱਡ ਕੇ ਵੀ ਇੱਥੇ ਲੱਗੇ ਆ, ਜਦੋਂ ਸਾਨੂੰ ਪ੍ਰਾਈਵੇਟ ਅਦਾਰਿਆਂ ਤੋਂ ਵੀ ਇਹ ਤਨਖਾਹ ਮਿਲ ਰਹੀ ਆ, ਪਰ ਅਸੀਂ ਉਧਰੋਂ ਛੱਡ ਕੇ ਅਸੀਂ ਇਸ ਆਸ ਦੇ ਵਿੱਚ ਲੱਗੇ ਵੀ ਚੱਲ ਕੋਈ ਨਹੀਂ, ਸਾਡੀ ਸਾਡਾ ਵੀ ਕਿਸੇ ਪਾਸੇ ਕੀ ਪਤਾ ਵੀ ਸਰਕਾਰੀ ਨੌਕਰੀ ਮਿਲ ਜਵੇ। ਪਰ ਇੱਥੇ ਸਰਕਾਰ ਕੋਲੇ ਪੈਸਾ ਹੈ ਨਹੀਂ, ਪਰ ਪ੍ਰੋਜੈਕਟ ਚਲਾਈ ਜਾ ਰਹੀ ਹੈ, ਅਸੀਂ ਕੰਮ ਕਰੀਏ ਨੇ, ਪਰ ਸਾਨੂੰ ਤਨਖਾਹ ਦਾ ਕੋਈ ਹਜੇ ਹੈ ਨਹੀਂ। ਹਜੇ ਤੱਕ ਤਾਂ ਸਾਨੂੰ ਐ ਕਿਹਾ ਵੀ ਇੱਕ ਵਨ ਟਾਈਮ ਵਾਸਤੇ ਮਿਲੂਗੀ ਕੇਰਾਂ ਸੈਲਰੀ। ਗਾਂਹ ਦਾ ਹੁਣ ਸਾਨੂੰ ਹਸਪੀਟਲ ਦੇ ਅੰਡਰ ਹੈ ਸੀ ਵੀ ਹਸਪੀਟਲ ਜੇ ਚਾਹੂਗਾ ਤਾਂ ਅਸੀਂ ਰਵਾਂਗੇ ਇੱਥੇ, ਨਹੀਂ ਤਾਂ ਸ਼ਾਇਦ ਤੱਕ ਸਾਨੂੰ ਐ ਕਹਿ ਦੇਣ ਵੀ ਤੁਸੀਂ ਜਾਓ ਘਰਾਂ ਨੂੰ। ਕਿਉਂਕਿ ਜੇ ਅਸੀਂ ਇੱਥੇ ਰਹੇ ਵੀ, ਕਿਉਂਕਿ ਹਸਪੀਟਲ ਦੇ ਅੰਡਰ ਹਸਪੀਟਲ ਨੇ ਯੂਜ਼ਰ ਮਨੀ ਤੋਂ ਚਾਰਜੇਸ ਪਾਉਣੇ ਆ ਸਰ, ਹਸਪੀਟਲ ਦੀ ਯੂਜ਼ਰ ਮਨੀ ਦੇ ਵਿੱਚ ਇੰਨੀ ਅਮਾਉਂਟ ਹੈ ਨਹੀਂਗੀ। ਸਾਡਾ ਸਾਢੇ ਚਾਰ ਲੱਖ ਦਾ ਬਜਟ ਬਣਦਾ, ਪਰ ਇਹਨਾਂ ਕੋਲੇ ਢਾਈ ਲੱਖ ਰੁਪਇਆ, ਜਾਂ ਸਾਡੇ ਤੋਂ ਵੱਡੇ ਮੁਲਾਜ਼ਮ ਹੈਗੇ ਆ, ਉਹਨਾਂ ਦੀ ਢਾਈ ਲੱਖ ਬਜਟ ਬਣਦਾ। ਉਹਨਾਂ ਦੀ ਤਨਖਾਹ ਜਿਹੜੀ ਬਣਦੀ ਆ, ਉਹ ਵੀ ਕਈ ਵਾਰੀ ਲੇਟ ਹੋ ਜਾਂਦੀ ਹੈ। ਇੰਨਾ ਬਜਟ ਇਹਨਾਂ ਕੋਲੇ ਹੁੰਦਾ ਨਹੀਂਗਾ। ਪਰ ਇਹ ਉਹੀ ਗੱਲ ਆ, ਹੁਣ ਜੇ ਢਾਈ ਲੱਖ ਨਹੀਂ ਬਣਦਾ, ਉਹਨਾਂ ਕੋਲੇ ਸਾਢੇ ਚਾਰ ਕਿਵੇਂ ਬਣੂਗਾ? ਫਿਰ ਅਸੀਂ ਤਨਖਾਹ ਪਿੱਛੇ ਰੁਲਾਂਗੇ। ਅਸੀਂ ਤਾਂ ਕਰਕੇ ਸਰਕਾਰ ਤੋਂ ਅਪੀਲ ਕਰਦੇ ਹਾਂ ਸਰ ਵੀ ਸਾਡਾ ਪ੍ਰੋਜੈਕਟ ਆ ਜਿਹੜਾ ਸਾਨੂੰ ਰੈਗੂਲਰ ਰੈਗੂਲਰ ਚਲਾਇਆ ਜਾਵੇ ਤੇ ਸਾਨੂੰ ਤਨਖਾਹ ਵੀ ਟਾਈਮ ਟੂ ਟਾਈਮ ਮਿਲੇ, ਜਿਵੇਂ ਸਾਡੇ ਬਾਕੀ ਅਧਿਕਾਰੀਆਂ ਨੂੰ ਮਿਲਦੀ ਹੈ ਜੀ।
ਮੇਰਾ ਨਾਮ ਸੁਖਬੀਰ ਕੌਰ ਹੈ ਜੀ। ਮੈਂ ਕੰਪਿਊਟਰ ਆਪਰੇਟਰ ਐਜ਼ ਅ ਇੱਥੇ ਫਰੀਦਕੋਟ ਦੇ ਵਿਖੇ H M H I H M I ਦੇ ਪ੍ਰੋਜੈਕਟ ਅੰਡਰ ਕੰਮ ਕਰ ਰਹੇ ਹਾਂ ਜੀ। ਸਰ, ਸਾਨੂੰ ਪੰਜ ਮਹੀਨਿਆਂ ਤੋਂ ਪੇ ਨਹੀਂ ਮਿਲ ਰਹੀ, ਜਿਸ ਕਰਕੇ ਅਸੀਂ ਇੱਥੇ ਬੈਠੇ ਹਾਂ, ਧਰਨੇ ਲਾ ਰਹੇ ਹਾਂ ਜੀ। ਪੰਦਰਾਂ ਦਿਨ ਹੋ ਗਏ, ਅਸੀਂ ਕੰਮ ਵੀ ਛੱਡਿਆ ਹੈ। ਰੋਜ਼ਾਨਾ ਘਰੋਂ ਆ ਜਾਈਦਾ ਹੈ ਜੀ, ਇੱਥੇ ਬੈਠ ਕੇ ਚਲੇ ਜਾਈਦਾ ਹੈ। ਸਾਨੂੰ ਕੋਈ ਵੀ ਕਿਸੇ ਦੀ ਗੱਲ ਦਾ ਕੋਈ ਵੀ ਯਕੀਨ ਨਹੀਂ ਹੈਗਾ ਗਾ ਵੀ ਸਾਨੂੰ ਪ੍ਰੋਪਰ ਦੇਣਗੇ ਪੇ ਜਾਂ ਨਹੀਂ ਦੇਣਗੇ। ਸਰ, ਅਗਲਾ ਸਾਡਾ ਸਟੈਪ ਇਹ ਹੋਊਗਾ, ਫਿਰ ਅਸੀਂ ਨਾਲ ਯੂਨੀਅਨ ਇਕੱਠੀ ਕਰਾਂਗੇ। ਯੂਨੀਅਨ ਇਕੱਠੀ ਕਰਨ ਤੋਂ ਬਾਅਦ ਫਿਰ ਅਸੀਂ ਅ, ਹੋ ਸਕਦਾ ਵੀ ਅਸੀਂ ਆਪਦਾ ਇਹ ਜਿਹੜਾ ਧਰਨਾ ਹੋਰ ਵੀ ਜ਼ਿਆਦਾ ਤਿੱਖਾ ਕਰੀਏ, ਜਿਹਦੇ ਨਾਲ ਇਹਨਾਂ ਆਪਣੇ ਹਸਪਤਾਲ ਨੂੰ ਥੋੜਾ ਮੁਸੀਬਤਾਂ ਦਾ ਸਾਹਮਣਾ ਕਰਨਾ ਪਊਗਾ। ਅਸੀਂ ਚਾਹੁੰਦੇ ਨਹੀਂਗੇ ਵੀ ਇਹ ਸਾਰੇ ਸਾਰੇ ਰੋਜ਼ ਜਿਹੜੇ ਵੀ ਮਰੀਜ਼ ਆ ਔਖੇ ਹੋਣ। ਹੋ ਸਕਦਾ ਅਸੀਂ ਗੇਟ ਵੀ ਬੰਦ ਕਰ ਦਈਏ।
ਮੇਰਾ ਨਾਮ ਰਜਨੀ ਮਿਸ਼ਰਾ ਹੈ। ਸਾਨੂੰ ਪੰਜ ਮਹੀਨੇ ਤੋਂ ਸਾਡੀ ਤਨਖਾਹ ਨਹੀਂ ਆਈ ਹੈ, ਤਾਂ ਕਰਕੇ ਅਸੀਂ ਇਸ ਧਰਨੇ ਤੇ ਬੈਠੇ ਹਾਂ। ਸਾਡੀ ਪੰਜ ਮਹੀਨੇ ਤੋਂ ਤਨਖਾਹ ਨਹੀਂ ਆਈ ਹੈ, ਤਾਂ ਕਰਕੇ ਅਸੀਂ ਧਰਨੇ ਤੇ ਬੈਠੇ ਹਾਂ। ਹਾਂਜੀ, ਆ ਜਾਂਦੀ ਸੀਗੀ। ਹੁਣ ਸਾਨੂੰ ਆਈ H M I S pilot ਦਾ ਜਿਹੜਾ ਪ੍ਰੋਜੈਕਟ ਹੈ, ਇਹ ਰੈਗੂਲਰ ਕੀਤਾ ਜਾਵੇ ਤਾਂ ਕਿ ਸਾਡੀਆਂ ਰੈਗੂਲਰ ਦੀ ਤਰ੍ਹਾਂ ਸਾਡੀਆਂ ਤਨਖਾਹਾਂ ਆਈ। ਪੰਦਰਾਂ ਤਰੀਕ ਤੋਂ ਵੀ ਜ਼ਿਆਦਾ ਹੋ ਗਏ। ਹਾਂਜੀ, ਅਸੀਂ ਸਾਰਿਆਂ ਨੂੰ ਮਿਲੇ, ਗੱਲ ਸੁਣ ਲੈਂਦੇ, ਪਰ ਕਹਿ ਦਿੰਦੇ ਆ ਦੋ ਦਿਨ ਲੱਗ ਜਾਣਗੇ, ਤਿੰਨ ਦਿਨ ਲੱਗ ਜਾਣਗੇ। ਆ ਦੋ ਤਿੰਨ ਦਿਨ ਤੋਂ ਵੀ ਵੱਧ ਹੋ ਚੁੱਕੀ ਹੈ। ਉਹਨਾਂ ਨੇ ਕਿਹਾ ਬਸ ਕੋਈ ਨਾ, ਤੁਹਾਡਾ ਕੰਮ ਹੋ ਜਾਊਗਾ, ਦੋ ਦਿਨ ਲੱਗ ਜਾਣਗੇ, ਪਰ ਹਜੇ ਤੱਕ ਕੁਝ ਨਹੀਂ ਹੋਇਆ। ਫੋਨ ਕਰ ਰਹੇ ਆ ਅਕਾਊਂਟੈਂਟ ਵਾਲਿਆਂ ਨੂੰ, ਪਰ ਹਜੇ ਕੱਲ ਕੋਈ ਗੱਲ ਨਹੀਂ ਹੋਈ ਹੈ। ਸਾਡੀ ਇਹ ਮੰਗ ਹੈ ਕਿ ਸਾਨੂੰ ਜੋ ਅਸੀਂ ਕੰਮ ਕੀਤਾ ਉਹਦੀ ਤਨਖਾਹ ਦਿੱਤੀ ਜਾਵੇ ਤੇ ਜਿਹੜਾ ਸਾਡਾ ਪ੍ਰੋਜੈਕਟ ਹੈ ਉਹ ਰੈਗੂਲਰ ਕੀਤਾ ਜਾਵੇ।